ਦੋਸਤੋ ਨਮਸਕਾਰ, BTI news TV ਵਿੱਚ ਤੁਹਾਡਾ ਸਵਾਗਤ ਹੈ। ਅੱਜ ਬਠਿੰਡਾ ਪੁਲਿਸ ਨੇ ਚੋਣਾਂ ਦੇ ਮੱਦੇਨਜ਼ਰ ਰੱਖਦੇ ਹੋਏ ਬਠਿੰਡਾ ਵਿੱਚ ਕੱਢਿਆ ਫਲੈਗ ਮਾਰਚ। ਆਓ ਦੇਖਦੇ ਹਾਂ BTI news TV ਤੋਂ ਸੁਸ਼ੀਲ ਗੋਇਲ ਦੀ ਰਿਪੋਰਟ।
ਅੱਜ ਜੋ ਫਲੈਗ ਮਾਰਚ ਕਰ ਰਹੇ ਹੋ?
ਹਾਂਜੀ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈਗਾ ਵੀ ਪੰਜਾਬ 'ਚ ਜਿਹੜੀ ਇਲੈਕਸ਼ਨ ਹੋ ਰਹੀ ਹੈ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ, ਇਹਦੇ ਸੰਬੰਧ 'ਚ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਅੱਜ ਸ਼ਹਿਰ 'ਚ ਧੋਬੀ ਬਾਜ਼ਾਰ 'ਚ, ਹੋਰ ਜਿਹੜੇ ਭੀੜ ਭੜੱਕੇ ਵਾਲੇ ਬਾਜ਼ਾਰ ਹੈ, ਉਹਨਾਂ 'ਚ ਅਸੀਂ ਫਲੈਗ ਮਾਰਚ ਕਰ ਰਹੇ ਹਾਂ। ਇਹ ਜਿਹੜਾ ਸਾਡਾ ਫਲੈਗ ਮਾਰਚ ਦਾ ਮਕਸਦ ਹੈਗਾ, ਇਹ 'ਚ ਜਿਹੜੇ ਆਮ ਨਾਗਰਿਕ ਹੈ, ਇਹਨਾਂ ਦੇ ਮਨਾਂ 'ਚੋਂ ਕਿਸੇ ਤਰ੍ਹਾਂ ਦਾ ਡਰ ਨਾ ਹੋਵੇ, ਡਰ ਭੌ ਨੂੰ ਖਤਮ ਕਰਨ ਲਈ ਅਸੀਂ ਇਹ ਫਲੈਗ ਮਾਰਚ ਕਰਦੇ ਹਾਂ ਔਰ ਜਿਹੜੇ ਮਾੜੇ ਅਨਸਰ ਇਹਨਾਂ ਨੂੰ ਅਸੀਂ ਤਾੜਨਾ ਕਰਦੇ ਹਾਂ ਵੀ ਕਿਸੇ ਤਰ੍ਹਾਂ ਦੇ ਜੇ ਕੋਈ ਅਮਨ ਕਾਨੂੰਨ ਨੂੰ ਭੰਗ ਕਰੂਗਾ ਤੇ ਨਾਲ ਸਖਤੀ ਨਾਲ ਨਿਪਟਿਆ ਜਾਊਗਾ। ਬਾਕੀ ਤੁਹਾਡੇ ਮਾਧਿਅਮ ਰਾਹੀਂ ਸਾਨੂੰ ਅਸੀਂ ਅਪੀਲ ਵੀ ਕਰਦੇ ਹਾਂ ਆਮ ਲੋਕਾਂ ਨੂੰ ਵੀ ਬਿਨਾਂ ਕਿਸੇ ਡਰ ਭੌ ਤੋਂ ਇਸ ਇਲੈਕਸ਼ਨ 'ਚ ਆਪਦਾ ਹਿੱਸਾ ਲਓ, ਵੋਟਾਂ ਪਾਓ। ਪੰਜਾਬ ਪੁਲਿਸ ਹੈ ਜਿਹੜੀ ਤੁਹਾਡੀ ਸੁਰੱਖਿਆ ਲਈ ਬਿਲਕੁਲ ਹਾਜ਼ਰ ਹੈ 24 ਘੰਟੇ, ਅਸੀਂ ਤੁਹਾਡੀ
ਸਰ, ਇਹਦੇ ਤੇ ਕੋਈ ਐਕਸਟਰਾ ਚੈਕਿੰਗ ਵਗੈਰਾ ਵੀ ਚੱਲਦੀ ਹੈ?
ਹਾਂਜੀ, ਅਸੀਂ ਚੈਕਿੰਗ ਵੀ ਕਰਾਂਗੇ, ਫਲੈਗ ਮਾਰਚ ਵੀ ਕਰਾਂਗੇ ਔਰ ਜਿਹੜੇ ਮਾੜੇ ਮਤਲਬ ਏਰੀਏ ਆ, ਉਹਨਾਂ 'ਚ ਵੀ ਅਸੀਂ ਨਾਕਾਬੰਦੀ ਵੀ ਕਰਾਂਗੇ। ਇਹ ਸਾਨੂੰ ਅਫਸਰਾਂ ਵੱਲੋਂ ਸਖਤ ਹਦਾਇਤਾਂ ਤੇ ਅਸੀਂ 24 ਘੰਟੇ ਆ ਜਿਹੜੇ ਆਉਣ ਵਾਲੇ ਇਲੈਕਸ਼ਨ 'ਚ ਮਤਲਬ ਫੀਲਡ 'ਚ ਰਵਾਂਗੇ।